ਦੋਸਤੋ, ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਦੀ ਸਾਥਣ ਹਨੀਪ੍ਰੀਤ ਇੰਸਾਂ ਬਾਰੇ ਤਾਂ ਤੁਸੀਂ ਸਾਰੇ ਹੀ ਜਾਣਦੇ ਹੋ। ਹਨੀਪ੍ਰੀਤ ਜਿਸ ਨੂੰ ਹਰ ਵਕਤ ਹੀ ਗੁਰਮੀਤ ਰਾਮ ਰਹੀਮ ਦੇ ਨਾਲ ਵੇਖਿਆ ਜਾਂਦਾ ਸੀ। ਜਿੱਥੇ ਵੀ ਡੇਰਾ ਮੁਖੀ ਜਾਂਦਾ ਤਾਂ ਹਨੀਪ੍ਰੀਤ ਉਸ ਦੇ ਨਾਲ ਹੁੰਦੀ। ਇੱਥੋਂ ਤੱਕ ਕਿ ਡੇਰਾ ਰਾਮ ਰਹੀਮ ਦੀ ਗੱਡੀ ਦੇ ਵਿੱਚ ਸਿਰਫ ਇੱਕੋ ਇੱਕ ਸ਼ਖਸ ਨੂੰ ਬੈਠਣ ਦੀ ਇਜਾਜ਼ਤ ਹੁੰਦੀ ਸੀ, ਉਹ ਸੀ ਇਕੱਲੀ ਹਨੀਪ੍ਰੀਤ। ਬਹੁਤ ਸਾਰੀਆਂ ਇੰਟਰਵਿਊ ਵਿੱਚ ਰਾਮ ਰਹੀਮ ਨੇ ਹਨੀਪ੍ਰੀਤ ਨੂੰ ਆਪਣੀ ਮੂੰਹ ਬੋਲੀ ਬੇਟੀ ਦੱਸਿਆ ਕਿ ਮੇਰੀ ਬੇਟੀ ਹੋਣ ਕਰਕੇ ਉਹ ਹਰ ਵਕਤ ਮੇਰੇ ਨਾਲ ਰਹਿੰਦੀ ਹੈ ਤੇ ਮੇਰੀ ਸਿਹਤ ਦਾ ਖਿਆਲ ਰੱਖਦੀ ਹੈ। ਪਰ ਉੱਥੇ ਇੱਕ ਸੱਚ ਇਹ ਵੀ ਹੈ ਕਿ ਹਨੀਪ੍ਰੀਤ ਦੇ ਡੇਰੇ ਵਿੱਚ ਅਤੇ ਰਾਮ ਰਹੀਮ ਨਾਲ ਨਿੱਜੀ ਸੰਬੰਧ ਬਣਨ ਤੋਂ ਬਾਅਦ ਹੀ ਡੇਰਾ ਮੁਖੀ ਫਿਲਮਾਂ ਗਾਣਿਆਂ ਵਾਲੇ ਪਾਸੇ ਆਇਆ। ਹਨੀਪ੍ਰੀਤ ਨੇ ਹੀ ਡੇਰਾ ਮੁਖੀ, ਜੋ ਕਿ ਪਹਿਲਾਂ ਆਪਣੇ ਆਪ ਨੂੰ ਅਧਿਆਤਮਕ ਗੁਰੂ ਦੱਸਦਾ ਸੀ, ਉਸ ਨੂੰ ਰੌਕਸਟਾਰ ਬਾਬਾ ਬਣਾ ਦਿੱਤਾ, ਜਿਸ ਤੋਂ ਬਾਅਦ ਉਸਨੇ ਫਿਲਮਾਂ ਬਣਾਈਆਂ, ਹਿੰਦੀ, ਪੰਜਾਬੀ, ਅੰਗਰੇਜ਼ੀ ਦੇ ਵਿੱਚ ਗਾਣੇ ਗਾਏ। ਇੱਥੋਂ ਤੱਕ ਕਿ ਗੁਰਮੀਤ ਰਾਮ ਰਹੀਮ ਦੀ ਹਰ ਇੱਕ ਫਿਲਮ ਵਿੱਚ ਹੀਰੋਇਨ ਸਿਰਫ ਇਕੱਲੀ ਹਨੀਪ੍ਰੀਤ ਹੀ ਹੁੰਦੀ ਸੀ। ਜਿਸ ਵੇਲੇ ਸਾਧਵੀਆਂ ਦੇ ਬਲਾਤਕਾਰ ਮਾਮਲੇ ਵਿੱਚ ਡੇਰਾ ਮੁਖੀ ਨੂੰ ਜਦੋਂ ਪੰਚਕੂਲਾ ਦੀ ਅਦਾਲਤ ਵੱਲੋਂ ਸਜ਼ਾ ਸੁਣਾਈ ਗਈ ਤਾਂ ਉਸ ਤੋਂ ਬਾਅਦ ਜੋ ਹਿੰਸਾ ਭੜਕੀ ਸੀ, ਉਸ ਮਾਮਲੇ ਵਿੱਚ ਵੀ ਹਨੀਪ੍ਰੀਤ ਕਾਫੀ ਸਮਾਂ ਫਰਾਰ ਰਹੀ ਤੇ ਪੁਲਿਸ ਨੂੰ ਲੋੜੀਂਦੀ ਸੀ। ਬਾਅਦ ਵਿੱਚ ਉਸ ਦੀ ਜ਼ਮਾਨਤ ਹੋਈ। ਬਹੁਤ ਸਾਰੇ ਡੇਰਾ ਪ੍ਰੇਮੀ ਤਾਂ ਹਨੀਪ੍ਰੀਤ ਨੂੰ ਡੇਰਾ ਸਿਰਸਾ ਅਤੇ ਗੁਰਮੀਤ ਰਾਮ ਰਹੀਮ ਦੀ ਉੱਤਰਾਧਿਕਾਰੀ ਦੇ ਰੂਪ ਵਿੱਚ ਦੇਖਦੇ ਹਨ ਅਤੇ ਆਮ ਹੀ ਇਹ ਗੱਲ ਕਹੀ ਜਾਂਦੀ ਹੈ ਕਿ ਸਿਰਸਾ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਤੋਂ ਬਾਅਦ ਹਨੀਪ੍ਰੀਤ ਹੀ ਸਿਰਸੇ ਡੇਰੇ ਦੀ ਮੁਖੀ ਬਣੇਗੀ। ਪਰ ਕੌਣ ਹੈ ਹਨੀਪ੍ਰੀਤ? ਕੀ ਹੈ ਉਸ ਦਾ ਪਰਿਵਾਰਕ ਪਿਛੋਕੜ? ਕਿਵੇਂ ਉਹ ਡੇਰਾ ਮੁਖੀ ਦੇ ਇੰਨਾ ਕਰੀਬ ਹੋ ਗਈ ਕਿ ਬਾਅਦ ਵਿੱਚ ਉਸਨੇ ਡੇਰਾ ਮੁਖੀ ਨੂੰ ਆਪਣੀਆਂ ਉਂਗਲਾਂ ਤੇ ਨਚਾਇਆ? ਹਨੀਪ੍ਰੀਤ ਦੇ ਪਿਛੋਕੜ ਅਤੇ ਸਿਰਸੇ ਡੇਰੇ ਵਿੱਚ ਉਸ ਦੀ ਐਂਟਰੀ ਦੀ ਇੱਕ ਬੜੀ ਫਿਲਮੀ ਕਹਾਣੀ ਹੈ, ਜਿਸ ਨੂੰ ਸੁਣ ਕੇ ਇੱਕ ਵਾਰ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਹਨੀਪ੍ਰੀਤ ਦੀ ਅਸਲ ਸੱਚਾਈ ਅੱਜ ਦੀ ਇਸ ਵੀਡੀਓ ਰਾਹੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜਿਸ ਵੇਲੇ ਗੁਰਮੀਤ ਰਾਮ ਰਹੀਮ ਨੂੰ ਉਮਰ ਕੈਦ ਦੀ ਸਜ਼ਾ ਹੋਈ ਸੀ ਤਾਂ ਉਸ ਵਕਤ ਵੀ ਹਨੀਪ੍ਰੀਤ ਵੱਲੋਂ ਰਾਮ ਰਹੀਮ ਦੇ ਨਾਲ ਰਹਿਣ ਲਈ ਬੜੀ ਜੱਦੋ-ਜਹਿਦ ਕੀਤੀ ਗਈ ਸੀ, ਪਰ ਅਫਸੋਸ ਜੇਲ੍ਹ ਪ੍ਰਸ਼ਾਸਨ ਵੱਲੋਂ ਉਸ ਵਕਤ ਹਨੀਪ੍ਰੀਤ ਦੀ ਇਹ ਮੰਗ ਠੁਕਰਾ ਦਿੱਤੀ ਗਈ। ਹਨੀਪ੍ਰੀਤ, ਜਿਸ ਦਾ ਅਸਲੀ ਨਾਮ ਪ੍ਰਿਯੰਕਾ ਤਨੇਜਾ ਹੈ, ਉਸ ਦਾ ਜਨਮ ਸੰਨ 1980 ਦੇ ਵਿੱਚ ਹੋਇਆ ਸੀ। ਉਸ ਦੇ ਪਿਤਾ ਦਾ ਨਾਮ ਰਾਮਾਨੰਦ ਤਨੇਜਾ ਤੇ ਮਾਤਾ ਦਾ ਨਾਮ ਆਸ਼ਾ ਤਨੇਜਾ ਹੈ। ਉਸ ਦਾ ਪਰਿਵਾਰ ਫਤਿਹਾਬਾਦ ਹਰਿਆਣੇ ਵਿੱਚ ਰਹਿੰਦਾ ਸੀ। ਹਨੀਪ੍ਰੀਤ ਦੇ ਪਿਤਾ ਦੀ ਫਤਿਹਾਬਾਦ ਵਿੱਚ ਟਾਇਰਾਂ ਦੀ ਇੱਕ ਮਾਮੂਲੀ ਜਿਹੀ ਦੁਕਾਨ ਹੁੰਦੀ ਸੀ। ਉਸ ਦਾ ਇੱਕ ਭਰਾ ਤੇ ਇੱਕ ਛੋਟੀ ਭੈਣ ਵੀ ਹੈ।
ਸਭ ਤੋਂ ਪਹਿਲਾਂ ਹਨੀਪ੍ਰੀਤ ਦਾ ਦਾਦਾ ਡੇਰਾ ਮੁਖੀ ਦਾ ਪੱਕਾ ਭਗਤ ਹੁੰਦਾ ਸੀ, ਪਰ ਕਾਫੀ ਸਮਾਂ ਪਹਿਲਾਂ ਹਨੀਪ੍ਰੀਤ ਦੇ ਪਿਤਾ ਵੱਲੋਂ ਆਪਣੀ ਸਾਰੀ ਪ੍ਰਾਪਰਟੀ ਅਤੇ ਆਪਣਾ ਘਰ-ਬਾਰ ਵੇਚ ਕੇ ਡੇਰੇ ਵਿੱਚ ਆਣ ਕੇ ਰਹਿਣਾ ਸ਼ੁਰੂ ਕਰ ਦਿੱਤਾ ਜਾਂਦਾ। ਪਰ ਸਿਰਸਾ ਡੇਰੇ ਵਿੱਚ ਪਹਿਲਾਂ ਹੀ ਇੱਕ ਮਹਿੰਦਰਪਾਲ ਗੁਪਤਾ ਨਾਂ ਦੇ ਸ਼ਖਸ ਦਾ ਪੂਰਾ ਪਰਿਵਾਰ ਰਹਿ ਰਿਹਾ ਹੁੰਦਾ ਹੈ। ਸਾਲ 1999 ਦੇ ਵਿੱਚ ਹਨੀਪ੍ਰੀਤ ਉਰਫ ਪ੍ਰਿਯੰਕਾ ਤਨੇਜਾ ਦਾ ਵਿਆਹ ਇਸੇ ਗੁਪਤਾ ਪਰਿਵਾਰ ਦੇ ਲੜਕੇ ਵਿਸ਼ਵਾਸ ਗੁਪਤਾ ਨਾਂ ਦੇ ਇੱਕ ਸ਼ਖਸ ਨਾਲ ਕਰ ਦਿੱਤਾ ਜਾਂਦਾ। ਵਿਸ਼ਵਾਸ ਗੁਪਤਾ ਤੇ ਹਨੀਪ੍ਰੀਤ ਦਾ ਵਿਆਹ ਗੁਰਮੀਤ ਰਾਮ ਰਹੀਮ ਨੇ ਆਪਣੇ ਸਾਹਮਣੇ ਆਪਣੇ ਡੇਰੇ ਵਿੱਚ ਹੀ ਕਰਵਾਇਆ ਸੀ। ਦੋਵੇਂ ਪਰਿਵਾਰ ਡੇਰੇ ਵਿੱਚ ਹੀ ਰਹਿੰਦੇ ਸਨ, ਪਰ ਵਿਆਹ ਤੋਂ ਕੁਝ ਸਮੇਂ ਬਾਅਦ ਹੀ ਹਨੀਪ੍ਰੀਤ ਅਤੇ ਉਸਦੇ ਪਤੀ ਦੇ ਵਿਚਕਾਰ ਆਪਸੀ ਘਰੇਲੂ ਕਲੇਸ਼ ਹੋਣਾ ਸ਼ੁਰੂ ਹੋ ਜਾਂਦਾ। ਹਨੀਪ੍ਰੀਤ ਦੇ ਪਤੀ ਦੇ ਅਨੁਸਾਰ ਕਲੇਸ਼ ਦਾ ਸਿਰਫ ਇੱਕੋ ਇੱਕ ਕਾਰਨ ਸੀ ਕਿ ਹਨੀਪ੍ਰੀਤ ਜ਼ਿਆਦਾ ਤੋਂ ਜ਼ਿਆਦਾ ਸਮਾਂ ਰਾਮ ਰਹੀਮ ਕੋਲ ਹੀ ਰਹਿੰਦੀ ਸੀ। ਇਸ ਗੱਲ ਨੂੰ ਲੈ ਕੇ ਪਤੀ ਵੱਲੋਂ ਇਤਰਾਜ਼ ਕੀਤਾ ਜਾਂਦਾ ਸੀ। ਇਸੇ ਦੌਰਾਨ ਇੱਕ ਦਿਨ ਰਾਮ ਰਹੀਮ ਦੇ ਸਾਹਮਣੇ ਹਨੀਪ੍ਰੀਤ ਦਾ ਪੇਕਾ ਤੇ ਸਹੁਰਾ ਪਰਿਵਾਰ ਦੋਵੇਂ ਝਗੜੇ ਨੂੰ ਖਤਮ ਕਰਨ ਵਾਸਤੇ ਇਕੱਠੇ ਹੁੰਦੇ ਹਨ, ਜਿੱਥੇ ਸਾਰੇ ਬੰਦਿਆਂ ਦੇ ਸਾਹਮਣੇ ਹਨੀਪ੍ਰੀਤ ਦੇ ਪਤੀ ਵਿਸ਼ਵਾਸ ਗੁਪਤਾ ਵੱਲੋਂ ਆਰੋਪ ਲਗਾਇਆ ਜਾਂਦਾ ਕਿ ਇਹ ਮੇਰੀ ਪਤਨੀ ਮੇਰੇ ਕੋਲ ਘੱਟ ਅਤੇ ਬਾਬੇ ਕੋਲ ਜ਼ਿਆਦਾ ਸਮਾਂ ਰਹਿੰਦੀ ਹੈ। ਇਸੇ ਗੱਲ ਨੂੰ ਟਾਲਣ ਦੇ ਮਾਰੇ ਨੇ ਹੀ ਰਾਮ ਰਹੀਮ ਵੱਲੋਂ ਇਹ ਗੱਲ ਬਣਾਈ ਜਾਂਦੀ ਕਿ ਹਨੀਪ੍ਰੀਤ ਤਾਂ ਮੇਰੀ ਮੂੰਹ ਬੋਲੀ ਬੇਟੀ ਹੈ ਤੇ ਬੇਟੀ ਹੋਣ ਕਰਕੇ ਇਹ ਮੇਰੀ ਸੇਵਾ ਕਰਦੀ ਹੈ। ਪਰ ਉਧਰ ਦੂਜੇ ਪਾਸੇ ਜਦੋਂ ਹੀ ਫਿਰ ਹਨੀਪ੍ਰੀਤ ਨੂੰ ਬੇਟੀ ਦਾ ਦਰਜਾ ਮਿਲਿਆ ਤਾਂ ਹੁਣ ਉਸ ਦੀ ਜਗ੍ਹਾ ਰਾਮ ਰਹੀਮ ਦੀਆਂ ਸਕੀਆਂ ਕੁੜੀਆਂ ਦੇ ਬਰਾਬਰ ਹੋ ਗਈ ਸੀ। ਡੇਰੇ ਵਿੱਚ ਹਰ ਕੋਈ ਉਸ ਨੂੰ ਰਾਮ ਰਹੀਮ ਦੀ ਬੇਟੀ ਜਾਣ ਕੇ ਉਸ ਦਾ ਸਤਿਕਾਰ ਕਰਦਾ। ਸਰਕਾਰੀ ਗਨਮੈਨ ਵੀ ਉਸ ਨੂੰ ਮਿਲ ਗਏ ਸਨ। ਇਸੇ ਘਟਨਾਕ੍ਰਮ ਤੋਂ ਬਾਅਦ ਫਿਰ ਕਦੇ ਵੀ ਹਨੀਪ੍ਰੀਤ ਆਪਣੇ ਸਹੁਰੇ ਪਰਿਵਾਰ ਕੋਲ ਨਹੀਂ ਗਈ ਤੇ ਪੱਕੇ ਤੌਰ ਤੇ ਹੀ ਰਾਮ ਰਹੀਮ ਦੇ ਨਾਲ ਰਹਿਣ ਲੱਗੀ ਤੇ ਮਜਬੂਰੀ ਵਸ ਉਸਦੇ ਪਤੀ ਨੂੰ ਤਲਾਕ ਲੈਣਾ ਪਿਆ। ਵਿਸ਼ਵਾਸ ਗੁਪਤੇ ਉੱਤੇ ਦਾਜ ਦਹੇਜ ਦੇ ਝੂਠੇ ਪਰਚੇ ਪਾ ਕੇ ਉਸ ਨੂੰ ਜਾਣਬੁੱਝ ਕੇ ਜਲੀਲ ਕਰਕੇ ਤਲਾਕ ਲੈਣ ਵਾਸਤੇ ਮਜਬੂਰ ਕੀਤਾ ਗਿਆ ਸੀ। ਹੁਣ ਹਨੀਪ੍ਰੀਤ ਜਦੋਂ ਹਰ ਵਕਤ ਰਾਮ ਰਹੀਮ ਦੇ ਨਾਲ ਰਹਿੰਦੀ ਸੀ ਤਾਂ ਉਸ ਦੀਆਂ ਨਜ਼ਦੀਕਾਂ ਡੇਰਾ ਮੁਖੀ ਦੇ ਨਾਲ ਕਾਫੀ ਵੱਧ ਗਈਆਂ। ਜੋ ਉਹ ਕਹਿੰਦੀ ਡੇਰਾ ਮੁਖੀ ਉਹੀ ਕੁਝ ਕਰਦਾ। ਰਾਮ ਰਹੀਮ ਨੂੰ ਫਿਲਮਾਂ ਬਣਾਉਣ ਲਈ ਪ੍ਰੇਰਿਤ ਕਰਨ ਵਾਲੀ ਵੀ ਹਨੀਪ੍ਰੀਤ ਹੀ ਸੀ, ਕਿਉਂਕਿ ਹਨੀਪ੍ਰੀਤ ਦਾ ਫਿਲਮਾਂ ਵਿੱਚ ਕੰਮ ਕਰਨ ਦਾ ਬਚਪਨ ਤੋਂ ਹੀ ਸੁਪਨਾ ਹੁੰਦਾ, ਜੋ ਉਸਨੇ ਡੇਰਾ ਮੁਖੀ ਰਾਹੀਂ ਪੂਰਾ ਕੀਤਾ। ਉਧਰ ਦੂਜੇ ਪਾਸੇ ਸਾਧਵੀਆਂ ਦੇ ਬਲਾਤਕਾਰ ਮਾਮਲੇ ਵਿੱਚ ਡੇਰਾ ਮੁਖੀ ਤੇ ਸਕੰਜਾ ਕੱਸਿਆ ਜਾ ਚੁੱਕਾ ਸੀ ਤੇ ਹਨੀਪ੍ਰੀਤ ਦੀ ਸਲਾਹ ਦੇ ਨਾਲ ਹੀ ਬਾਬੇ ਨੇ ਫਿਲਮਾਂ ਬਣਾਈਆਂ ਤਾਂ ਜੋ ਲੋਕਾਂ ਵਿੱਚ ਉਸ ਦੀ ਛਵੀ ਠੀਕ ਹੋ ਸਕੇ ਅਤੇ ਫਿਲਮਾਂ ਵੇਖ ਕੇ ਲੋਕ ਡੇਰਾ ਮੁਖੀ ਨੂੰ ਇੱਕ ਹੀਰੋ, ਇੱਕ ਚੰਗੇ ਇਨਸਾਨ ਵਜੋਂ ਜਾਣਨ, ਨਾ ਕਿ ਇੱਕ ਕਾਤਲ ਅਤੇ ਬਲਾਤਕਾਰੀ ਦੇ ਰੂਪ ਵਿੱਚ। ਖੂਨਦਾਨ ਕੈਂਪ ਲਾਉਣੇ, ਸਫਾਈਆਂ ਕਰਨੀਆਂ, ਰੁੱਖ ਲਾਉਣੇ, ਇਹ ਸਾਰਾ ਕੁਝ ਹਨੀਪ੍ਰੀਤ ਵੱਲੋਂ ਹੀ ਪਲਾਨ ਕੀਤਾ ਗਿਆ ਸੀ।
ਰਾਮ ਰਹੀਮ ਦੀਆਂ ਸਾਰੀਆਂ ਫਿਲਮਾਂ ਵਿੱਚ ਹਨੀਪ੍ਰੀਤ ਹੀ ਇਕੱਲੀ ਹੀਰੋਇਨ ਹੁੰਦੀ ਸੀ। ਦੇਖਦੇ ਹੀ ਦੇਖਦੇ ਹਨੀਪ੍ਰੀਤ ਦੀ ਰਾਮ ਰਹੀਮ ਨਾਲ ਨਜ਼ਦੀਕੀ ਹੋਣ ਕਾਰਨ ਡੇਰੇ ਵਿੱਚ ਉਸ ਦਾ ਰੁਤਬਾ ਇੰਨਾ ਵੱਧ ਚੁੱਕਾ ਸੀ ਕਿ ਹੁਣ ਉਹ ਡੇਰੇ ਦੇ ਰਾਜਨੀਤਿਕ ਕੰਮਾਂ ਵਿੱਚ ਵੀ ਦਖਲਅੰਦਾਜ਼ੀ ਦੇਣ ਲੱਗੀ। ਜਿਸ ਵੇਲੇ ਸਾਧਵੀਆਂ ਦੇ ਬਲਾਤਕਾਰ ਦੇ ਮਾਮਲੇ ਵਿੱਚ ਰਾਮ ਰਹੀਮ ਨੂੰ ਸਜ਼ਾ ਸੁਣਾਈ ਗਈ ਸੀ, ਤਾਂ ਉਸ ਵਕਤ ਹਨੀਪ੍ਰੀਤ ਉੱਤੇ ਹੋਰ ਵੀ ਬੜੇ ਸੰਗੀਨ ਆਰੋਪ ਲੱਗੇ ਸਨ। ਡੇਰੇ ਵਿੱਚ ਰਹਿੰਦੇ ਬਹੁਤ ਸਾਰੇ ਲੋਕ ਸਾਹਮਣੇ ਆਏ ਸਨ ਕਿ ਹਨੀਪ੍ਰੀਤ ਡੇਰੇ ਵਿੱਚ ਰਹਿੰਦੀਆਂ ਕੁੜੀਆਂ ਨੂੰ ਗੁਫਾ ਦੇ ਵਿੱਚ ਲੈ ਕੇ ਜਾਂਦੀ ਰਹੀ ਹੈ। ਇਸ ਤੋਂ ਇਲਾਵਾ ਬਰਗਾੜੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਪਲੈਨਿੰਗ ਕਰਨ ਵਿੱਚ ਵੀ ਹਨੀਪ੍ਰੀਤ ਦੇ ਸ਼ਾਮਲ ਹੋਣ ਦੀ ਗੱਲ ਕਹੀ ਗਈ ਸੀ। ਉਸ ਵਕਤ ਹਨੀਪ੍ਰੀਤ ਦਾ ਪਤੀ ਵੀ ਮੀਡੀਆ ਸਾਹਮਣੇ ਆਇਆ ਸੀ, ਜਿਸ ਨੇ ਆ ਕੇ ਦਾਅਵਾ ਕੀਤਾ ਕਿ ਉਸਨੇ ਆਪਣੀਆਂ ਅੱਖਾਂ ਦੇ ਨਾਲ ਹਨੀਪ੍ਰੀਤ ਅਤੇ ਡੇਰਾ ਮੁਖੀ ਨੂੰ ਆਪੱਤੀਜਨਕ ਹਾਲਤ ਵਿੱਚ ਵੇਖਿਆ, ਜਿਸ ਕਰਕੇ ਉਸਨੇ ਤਲਾਕ ਲਿਆ। ਡੇਰਾ ਮੁਖੀ ਦੀ ਸਜ਼ਾ ਤੋਂ ਬਾਅਦ ਵੀ ਹਨੀਪ੍ਰੀਤ ਵੱਲੋਂ ਬਹੁਤ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਮੈਨੂੰ ਗੁਰਮੀਤ ਰਾਮ ਰਹੀਮ ਦੇ ਨਾਲ ਜੇਲ੍ਹ ਵਿੱਚ ਹੀ ਰੱਖਿਆ ਜਾਵੇ, ਉਹ ਇਕੱਲਾ ਕਦੇ ਵੀ ਨਹੀਂ ਰਿਹਾ, ਪਰ ਹਨੀਪ੍ਰੀਤ ਦੀ ਇਹ ਮੰਗ ਜੇਲ੍ਹ ਪ੍ਰਸ਼ਾਸਨ ਵੱਲੋਂ ਰੱਦ ਕਰ ਦਿੱਤੀ ਗਈ ਸੀ। ਇਸ ਤੋਂ ਬਾਅਦ ਹਨੀਪ੍ਰੀਤ ਨੂੰ ਪੰਚਕੂਲਾ ਹਿੰਸਾ ਮਾਮਲੇ ਵਿੱਚ ਨਾਮਜ਼ਦ ਕੀਤਾ ਗਿਆ ਸੀ ਤੇ ਕਾਫੀ ਲੰਮਾ ਸਮਾਂ ਉਹ ਫਰਾਰ ਰਹੀ। ਅੱਜ ਦੇ ਸਮੇਂ ਵਿੱਚ ਹਨੀਪ੍ਰੀਤ ਨੂੰ ਜ਼ਮਾਨਤ ਮਿਲੀ ਹੋਈ ਹੈ ਤੇ ਹੁਣ ਵੀ ਡੇਰਾ ਸਿਰਸਾ ਵਿੱਚ ਹੀ ਰਹਿ ਰਹੀ ਹੈ। ਹੁਣ ਜਦੋਂ ਵੀ ਗੁਰਮੀਤ ਰਾਮ ਰਹੀਮ ਪਰੋਲ ਤੇ ਬਾਹਰ ਆਉਂਦਾ ਹੈ, ਤਾਂ ਹੁਣ ਵੀ ਹਨੀਪ੍ਰੀਤ ਨੂੰ ਉਸਦੇ ਨਾਲ ਸਿਰਸੇ ਡੇਰੇ ਦੇ ਵਿੱਚ ਵੇਖਿਆ ਜਾ ਸਕਦਾ ਹੈ। ਹਨੀਪ੍ਰੀਤ ਦੇ ਕਹਿਣ ਤੇ ਹੀ ਗੁਰਮੀਤ ਰਾਮ ਰਹੀਮ ਨੇ ਆਪਣੀਆਂ ਫਿਲਮਾਂ ਵਿੱਚ ਉਸਦੇ ਭਰਾ ਤੋਂ ਵੀ ਐਕਟਿੰਗ ਕਰਵਾਈ ਸੀ। ਅੱਜ ਕੱਲ੍ਹ ਹਨੀਪ੍ਰੀਤ ਦਾ ਪੂਰਾ ਪਰਿਵਾਰ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਦੇ ਸ਼ਾਹੀ ਪਰਿਵਾਰ ਦੇ ਨਾਲ ਰਹਿ ਰਿਹਾ। ਸੋ ਦੋਸਤੋ, ਇਹ ਸੀ ਕਹਾਣੀ ਗੁਰਮੀਤ ਰਾਮ ਰਹੀਮ ਦੀ ਮੂੰਹ ਬੋਲੀ ਬੇਟੀ ਕਹੀ ਜਾਂਦੀ ਹਨੀਪ੍ਰੀਤ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।